ਸਰ ਇੱਕ ਦੱਸੋ ਇਹ ਮਸਲਾ ਕੀ ਹੋਇਆ ਸੀ ਕਿੱਥੇ ਦਾ ਪ੍ਰੋਗਰਾਮ ਸੀ ਜਿਹੜਾ ਸਾਰਾ ਪੰਗਾ ਪਿਆ ਹੈ ਜੀ ਇਹ ਪ੍ਰੋਗਰਾਮ ਆਪਣਾ ਕਰ ਦਿੱਤੀ ਮਾਰਚ ਕੋ ਥਾ ਜੀ ਸਮਰਾਲੇ ਕੀ ਪੈਲਸ ਤੋਂ ਜਿਵੇਂ ਬੱਤੇ ਕੇ ਸਾਥ ਉਹ ਆਪਣਾ ਡਾਂਸ ਕਰ ਰਹੇ ਥੇ ਹਮ ਹਮ ਤੋਂ ਜੋ ਲੜਕੇ ਥੇ ਉਹ ਬੋਲ ਰਹੇ ਤੇ ਇਹ ਹਮਾਰੇ ਸਾਥ ਕਰੋ ਆਪ ਤੋਂ ਇਹਨਾਂ ਨੇ ਉਹਨੂੰ ਕਰ ਦਿੱਤਾ ਇਗਨੋਰ का तो उन्होंने भी अपने मतलब आ, सेल्फ डिफेंस में या सेल्फ रिस्पेक्ट के चक्कर में उन्होंने भी गला निकाला। तो उस वेले बाउंसर ही मौजूद सन उस डांसर उस पूरे ग्रुप के नाल हाँ तो जो थे एक आधे थे वो मतलब इतने आ, बंदों के सामने फिर वो भी क्या कर सकते हैं कि जो मतलब लड़कियां हैं पढ़ी लिखी हैं अच्छी फैमिली से बिलोंग करती हैं लेकिन लड़के होते हैं वो उनको गलत नजरे से देख के उनकी इमेज डाउन कर देते हैं उनकी पेमेंट नहीं मिलती उनको मेहनत का फल नहीं मिलता उनको। नहीं। उनकी पेमेंट वगैरह ऐसे मार लेते हैं ਸੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ ਜਿਸ ਵਿੱਚ ਇੱਕ ਮਾਡਲ ਨਾਲ ਕੁਝ ਲੋਕਾਂ ਦਾ ਸਟੇਜ ਤੇ ਪੰਗਾ ਪੈ ਜਾਂਦਾ ਉਸ ਮਾਡਲ ਦੇ ਜਿਹੜੇ ਉਸ ਪ੍ਰੋਗਰਾਮ ਦੇ ਮੈਨੇਜਰ ਨੇ ਸਾਡੇ ਨਾਲ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ ਭਾਜੀ ਬਹੁਤ ਬਹੁਤ ਸ਼ੁਕਰੀਆ ਸੜਨ ਗੱਲਬਾਤ ਕਰਨ ਦਾ ਸਵਾਗਤ ਹੈ ਤੁਹਾਡਾ ਪੰਜਾਬ ਐਕਸ ਨਿਊਜ਼ ਤੇ ਮੈਂ ਰਿਸ਼ਭ ਗੱਲ ਕਰ ਰਿਹਾ ਹਾਂ ਹਾਂਜੀ ਹਾਂਜੀ ਥੈਂਕ ਯੂ ਰਿਸ਼ਭ ਜੀ ਸਰ ਇੱਕ ਦੱਸੋ ਇਹ ਮਸਲਾ ਕੀ ਹੋਇਆ ਸੀ ਕਿੱਥੇ ਦਾ ਪ੍ਰੋਗਰਾਮ ਸੀ ਜਿਹੜਾ ਸਾਰਾ ਪੰਗਾ ਪਿਆ ਹੈ ਜੀ ਪ੍ਰੋਗਰਾਮ ਆਪਣਾ ਕੱਲ 23 ਮਾਰਚ ਨੂੰ ਥਾ जी है गिल पैलेस ठीक सर तो पर प्रोग्राम में मतलब गए हुए थे मैडम स्टेज पे अपना परफॉर्म कर रहे थे ठीक है तो जैसे बच्चे के साथ वो अपना डांस कर रहे थे हम्म तो जो लड़के थे वो बोल रहे थे कि हमारे साथ करो आप तो इन्होंने उनको कर दिया इग्नोर ठीक है तो बच्चों के साथ ये कर करते रहे तो फिर वो जाते हुए कमेंटबाजी करके गए हैं

हाँ जी हाँ जी हाँ जी हाँ जी ठीक है उन्होंने मैडम को गाड़ियां निकाल ली हैं तो गिलास मारा का तो उन्होंने भी अपने मतलब आ, सेल्फ डिफेंस में या सेल्फ रिस्पेक्ट के चक्कर में उन्होंने भी ਗੋਲਾ ਨਿਕਲ ਲਿਆ ਦੇਖੋ ਇੱਕ ਲੜਕੀ ਹੈ ਉਹ ਕਿਆ ਕਰ ਸਕਦੀ ਇਦਨੇ ਦਰਖੋਂ ਨਹੀਂ ਪਰ ਹਾਂਜੀ ਅਜਿਹੇ ਮੌਕੇ ਤੇ ਅਕਸਰ ਇਹ ਵੇਖਿਆ ਜਾਂਦਾ ਕਿ ਇੱਕ ਗਰੁੱਪ ਦੇ ਨਾਲ ਬਾਉਂਸਰਸ ਵਗੈਰਾ ਹੁੰਦੇ ਨੇ ਕਿਉਂਕਿ ਮੁੰਡਿਆਂ ਵੱਲੋਂ ਅਕਸਰ ਹੁਲੜਬਾਜ਼ੀ ਹੁੰਦੀ ਹੈ ਕਿਸੇ ਨੇ ਹੋ ਸਕਦਾ ਸ਼ਰਾਬ ਪੀਤੀ ਹੋਵੇ ਸ਼ਰਾਬ ਦੇ ਨਸ਼ੇ 'ਚ ਹੁਲੜਬਾਜ਼ੀ ਕਰਦੇ ਹੋਣ ਤਾਂ ਉਸ ਵੇਲੇ ਬਾਉਂਸਰ ਨਹੀਂ ਮੌਜੂਦ ਸਾਨੂੰ ਉਸ ਗ੍ਰੈਂਡਾਂਸਰ ਨੂੰ ਉਸ ਪੂਰੇ ਗਰੁੱਪ ਦੇ ਨਾਲ ਨਹੀਂ ਸਰ ਬਾਉਂਸਰ ਨਹੀਂ تھا ਵਾਹਾਂ ਪੇ ਕੋਈ ਅੱਛਾ हाँ तो जो थे एक आधे थे वो मतलब इतने बंदों के सामने फिर वो भी क्या कर सकते हैं वो भी फिर सामने नहीं आए अच्छा। तो उन्होंने गाड़ियां गाड़िया निकाल ली तो अपोजिट में मैडम ने भी अपना उनको दिया गाड़िया निकाली की हर कोई लड़की ऐसी नहीं होती जैसे आप सोच रहे हो हाँ जी तो ये सब बात हुई उसके बाद उन्होंने मतलब मैडम एफ आई आर भी करवा दिया उनके खिलाफ कॉपी भी आपको सेंड कर दूंगा ठीक है अब देखो आगे पुलिस पे है पुलिस प्रशासन क्या करता है ਤੇ ਸਰ ਹੁਣ ਅਕਸਰ ਜਦੋਂ ਗੱਲ ਹੁੰਦੀ ਹੈ ਵਿਆਹ ਸ਼ਾਦੀਆਂ ਚ ਪ੍ਰੋਗਰਾਮਾਂ ਦੀ ਆਰਟ ਇਹ ਜਿਹੜੇ ਮਾਡਲਸ ਨੇ ਜਾਂ ਡਾਂਸਰਸ ਨੇ ਇਹਨਾਂ ਦੀ ਇਮੇਜ ਇੱਕ ਵੱਖਰੀ ਕ੍ਰੀਏਟ ਕਰ ਦਿੱਤੀ ਜਾਂਦੀ ਹੈ ਹਾਂਜੀ ਹਾਂਜੀ ਦੇਖੋ ਸਰ ਇਹ ਹੈ ਕਿ ਆਪਣੇ ਕੰਮ ਕਰਨੇ ਆਤੇ ਆ ਜਿਵੇਂ ਲੋਕੋ ਨੂੰ ਇੰਜੋਏ ਕਰਵਾਉਣੇ ਆਤੇ ਆ ਪਾਰਟੀ ਮੇ ਕਿ ਉਨ੍ਹਾਂ ਦਾ ਥੋੜਾ ਮਨ ਠੀਕ ਰਹੇ ਹਮਮ ਲੇਕਿਨ ਵਾਹ ਪਰ ਜਿਵੇਂ ਜੋ ਪਰਿਵਾਰ ਕੇ ਲੋਗ ਹੁੰਦੇ ਹੈ ਉਹ ਸਭ ਇਹ ਨਹੀਂ ਕਰਤੇ ਜੋ ਯਾਰ ਦੋਸਤ ਕਰਦੇ ਹੈ ਉਹ ਸਭੇ ਮਾਹੌਲ ਖਰਾਬ ਕਰਤੇ ਹੈ ਹੂੰ ਇਨਨ ਕੋ ਗਲਤ ਨਜ਼ਰੀਏ ਸੇ ਦੇਖਤੇ ਹਨ दारू ਡਰਿੰਕ ਕਰਨੇ ਕੇ ਬਾਅਦ ਜਾਂ ਕੁਛ ਵੀ ਤੋ ਫਿਰ ਐਸੇ ਐਸੇ ਮੈਂ ਮਾਹੌਲ ਖਰਾਬ ਹੋ ਜਾਂਦਾ ਹੈ ਜਿਸ ਸੇ ਇਨਕੀ ਇਮੇਜ ਕੋ ਤੇ ਕਾਫੀ ਜ਼ਿਆਦਾ ਵਾ ਅਸਰ ਪੜਦਾ ਹੈ ਬਟ ਹੁਣ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ ਕੋਈ ਅਪਕਮਿੰਗ ਆਰਟਿਸਟ ਹੈ ਕੋਈ ਡਾਂਸਰ ਅਗਰ ਕਿਸੇ ਗਰੁੱਪ ਨਾਲ ਜੁਆਇਨ ਕਰਨਾ ਚਾਹੰਦੀ ਹੈ ਉਹ ਇਦਾਂ ਹੀ ਚੀਜ਼ਾਂ ਦੇਖੇਗੀ ਉਹਦਾ ਤਾਂ ਮਨੋਬਲ ਉੱਥੇ ਹੀ ਢੇਰੀ ਹੋ ਜਾਏਗਾ बिल्कुल सर ये तो है ही है क्योंकि इसमें सर बहुत ज्यादा लोग जो है गलत नजरिए से देखते हैं लेकिन उनको ये नहीं पता कि आज की जो मतलब लड़कियां हैं पढ़ी लिखी हैं अच्छी फैमिली से बिलोंग करती हैं लेकिन जो लड़के होते हैं वो उनको गलत नजरिए देख के उनकी इमेज डाउन कर देते हैं जी है, आगे वाली लड़की आने वाले लड़के हाँ जी ਤੇ ਜਿਹੜੀ ਮਾਡਲ ਨਾਲ ਇਹ ਵਾਪਨਾ ਵਾਪਰੇ ਗੱਲ ਹੋਈ ਹੈ ਉਹਨਾਂ ਦੀ ਮਾਨਸਿਕ ਸਥਿਤੀ ਵਾਲੇ ਕਿਵੇਂ ਦੀ ਆ ਸੀ ਉਹਨਾਂ ਦਾ ਨੰਬਰ ਫੋਨ ਲਾਉਣ ਦੀ ਕੋਸ਼ਿਸ਼ ਕਰ ਰਹੇ ਆ ਪਰ ਉਹਨਾਂ ਨਾਲ ਗੱਲਬਾਤ ਹੋ ਨਹੀਂ ਪਾ ਰਹੀ ਹੈ ਉਹਨਾਂ ਦੀ ਮਾਨਸਿਕ ਸਿਚੁਏਸ਼ਨ ਇਸ ਵੇਲੇ ਕਿਦਾਂ ਦੀ ਹੈ ਉਹਨਾਂ ਦੀ ਥੋੜਾ ਮਾਈਂਡ ਤੇ ਸਟ्रेस ਹੈ ਉਹਨਕੇ ਕਿ ਹਾਂ ਜ ਟੈਨਸ਼ਨ ਮੇ ਆ ਥੋੜਾ ਕਿ ਅਗਵੇ ਦੇਖੋ ਹਮੇ ਇੱਕ ਆਪਣਾ ਪਰਫਾਰਮ ਕਰਨੇ ਚਾਹਤੇ ਆ ਹੂੰ ਲੋਕਾਂ ਦੇ ਸਾਧੀਆਂ ਵਿੱਚ ਚਾਹੇ ਬਿਮਾਰ ਹੋ ਪੈਰ ਦਰਦ ਕਰ ਰਿਹਾ ਕੋਈ ਵੀ ਕਰ ਰਿਹਾ ਲੇਕਿਨ ਲੋਕਾਂ ਕੋ ਫਿਰ ਵੀ ਐਂਟਰਟੇਨਮੈਂਟ ਕਰ ਫਿਰ ਵੀ ਅੱਗੇ ਵਾਲੇ ਇਨਕੀ ਇਮੇਜ ਕੋ ਇਤਨਾ ਘਿਰਾ ਦਿੰਦੇ ਥੋੜਾ ਮਤਲਬ ਮਾਈਂਡ ਮੇ ਸਟ੍ਰੈਸ ਹੈ ਹਾਂ ਹਾਂ ਟੈਂਸ਼ਨ ਸੀ ਹੈ ਹੂੰ ਹੂੰ ਉਹ ਉਹਨਾਂ ਦੇ ਘਰਦਿਆਂ ਨਾਲ ਤੁਹਾਡੀ ਗੱਲਬਾਤ ਹੋਈ ਹੈ ਕੋਈ ਨਾਲ ਘਰਦਿਆਂ ਨਾਲ ਸਰ ਅਭੀ ਹੋਈ ਨਹੀਂ ਆ ਠੀਕ ਹੈ ਹਾਂਜੀ ਹਾਂ ਉਹ ਯਾ ਲੁਧਿਆਣਾ ਮੇ ਰਹਤੇ ਹਨ ਬਸ ਮੈਂ ਇਹ ਸਵਾਲ ਪੁੱਛਣਾ ਚਾਹੁੰਗਾ ਇੱਕ ਆਖਰੀ ਕਿ ਇੱਕ ਆਰਟਿਸਟ ਜਦੋਂ ਐਵੇਂ ਸਟੇਜ ਤੇ ਡਾਂਸ ਕਰਦੇ ਨੇ ਵਿਆਹ ਸ਼ਾਦੀ ਦੇ ਪ੍ਰੋਗਰਾਮਾਂ ਵਿੱਚ ਉਹਨਾਂ ਦੇ ਕਿੰਨੇ ਕ ਪੈਸੇ ਬਣ ਜਾਂਦੇ ਆ ਕਿਉਂਕਿ ਡਿਊਟੀ ਦੇਖਿਆ ਬਹੁਤ ਹਾਰਡ ਡਿਊਟੀ ਹੁੰਦੀ ਹੈ ਇੱਕ ਥੈਂਕਲੈਸ ਜੌਬ ਹੈ ਤੇ ਉਸ ਤੋਂ ਬਾਅਦ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਉਹਨਾਂ ਨੂੰ ਉਸ ਚੀਜ਼ ਦਾ ਮੁੱਲ ਵੀ ਪੈਂਦਾ ਉਹਨਾਂ ਦੀ ਮਿਹਨਤ ਨੂੰ ਫਲ ਵੀ ਲੱਗਦੇ ਨੇ ਕਿ ਉਹਨਾਂ ਨੂੰ ਡਿਸਪਾਇੰਟ ਹੋ ਕੇ ਮੁੜਨਾ ਪੈਂਦਾ नहीं सर कई बार जैसे ये होता है कि जो आर्टिस्ट होते हैं उनकी पेमेंट होती है उनके काम के हिसाब से पेमेंट होती है उनकी कई बार मतलब आर्टिस्टों को भी जैसे ऐसे हुटबाजी वगैरह हो जाती है आर्टिस्टों को भी कई बार उनकी पेमेंट नहीं मिलती उनको मेहनत का फल नहीं मिलता उनको उनकी पेमेंट वगैरह ऐसे मार लेते हैं जो अपोजिट पार्टी वाले होते हैं उनको ये होता है कि भाई हमारी शादी खराब होगी हमने अप पेमेंट ਤੇ ਉਹਨਾਂ ਨੇ ਜਿੱਥੇ ਪ੍ਰੋਗਰਾਮ ਸੀਗਾ ਉਹਨਾਂ ਨੇ ਹਾਂ ਜਿੱਥੇ ਨਹੀਂ ਜਿੱਥੇ ਪ੍ਰੋਗਰਾਮ ਸੀਗਾ ਉਹਨਾਂ ਨੇ ਪੇਮੈਂਟ ਕਰਤੀ ਕਿ ਉਹਨਾਂ ਨੇ ਵੀ ਪੇਮੈਂਟ ਰੋਕੀ ਰੱਖੀ ਹੈ ਇਹ ਕਰਦੀ थी ਮਤਲਬ ਪੂਰੀ ਚੀਜ਼ੇ ਕੀ ਪੇਮੈਂਟ ਉਹਨਾਂ ਨੇ ਰੱਖ ਰੱਖੀ ਹੈ ਲੇਕਿਨ ਉਹ ਤੋਂ ਮਤਲਬ ਜੋ ਹੈ ਫੈਮਿਲੀ ਵਾਲੇ ਉਹ ਤਾਂ ਪੇਮੈਂਟ ਤੋਂ ਦੇ ਦੇਣਗੇ ਉਹ ਐਸੀ ਕੋਈ ਬਾਤ ਤੇ ਉਸ ਫੈਮਿਲੀ ਵੱਲੋਂ ਤੁਹਾਡੇ ਨਾਲ ਕੋਈ ਗੱਲਬਾਤ ਕੋਈ ਗਿਲਾ ਸ਼ਿਕਵਾ ਜਾਂ ਉਹਨਾਂ ਨੇ ਤੁਹਾਡੇ ਨਾਲ ਕੋਈ ਵੀ ਗੱਲਬਾਤ ਕੀਤੀ ਹੋਵੇ ਭਾਵੇਂ ਮਾਫੀ ਮੰਗਣ ਆਸੇ ਜਾਂ ਕੁਝ ਉਹਨਾਂ ਵੱਲੋਂ ਕੋਈ ਗੱਲਬਾਤ ਨਹੀਂ ਹੋਈ ਦੂਜੀ ਪਾਰਟੀ ਵੱਲੋਂ ਹਾਂਜੀ ਅਭੀ ਤੋਂ ਕੁਛ ਤੇ ਹੁਣ ਫਿਰ ਐਫ ਆਈ ਆਰ ਦਰਜ ਕਰਵਾ ਦਿੱਤੀ ਹੈ ਕਿਹੜੇ ਧਾਰਾ ਦੇ ਆਧਾਰ ਤੇ ਐਫ ਆਈ ਆਰ ਦਰਜ ਹੋਈ ਹੈ ਸਰ ਇਹ ਐਫ ਆਈ ਆਰ ਮੈਂ ਲਿਖ ਰੱਖਿਆ ਸਰ ਪੰਜਾਬੀ ਵਿੱਚ ਲਿਖ ਰੱਖਿਆ ਮੈਂ ਇਤਨਾ ਦੇਖਣ ਦੀ ਹੈ ਠੀਕ ਹੈ ਠੀਕ ਹੈ ਮੈਂ ਤੁਹਾਨੂੰ ਸੈਂਡ ਕਰ ਦੂੰਗਾ ਉਹ ਆਪ ਦੇਖ ਲੈ ਮੇਰੇ ਕੋਲ 354 ਕੇ ਆਸ-ਪਾਸ ਕੁ ਧਾਰਾ ਕੇ ਕੋਡ ਲਿੱਕਰ ਠੀਕ ਹੈ ਇਸ ਲਈ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡੇ ਨਾਲ ਗੱਲਬਾਤ ਕਰਨ ਦਾ ਸੋ ਇਹ ਜਿਹੜੀ ਹੁਣੇ ਵੀਡੀਓ ਵਾਇਰਲ ਹੋਈ ਹੈ ਜਿੱਥੇ ਇੱਕ ਮਾਡਲ ਦੇ ਨਾਲ ਕੁਝ ਲੋਕ ਬਦਸਲੂਕੀ ਕਰਦੇ ਨੇ ਥੋੜਾ ਪੰਗਾ ਪੈ ਜਾਂਦਾ ਸਟੇਜ ਤੇ ਡਾਂਸ ਕਰੀ ਮਾਡਲ ਦੇ ਨਾਲ ਉਹਦੇ ਮੈਨੇਜਰ ਸਨ ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਕੀ ਪਾਣਾ ਵਾਪਰਿਆ ਤੇ ਹੁਣ ਅਗਲੀ ਕਾਰਵਾਈ ਕੀ ਹੋਵੇਗੀ